ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ ਜੀ, ਇਹ ਨਾ ਆਪਾਂ ਘਿਓ ਪਾਉਣਾ ਸੀਗਾ ਡੱਬੇ 'ਚ, ਇਹ ਕੜਛੀ ਨਾਲ ਤਾਂ ਆਉਣਾ ਨਹੀਂ ਲੋਟ ਹੈ ਡੱਬੇ 'ਚ, ਤੇ ਉਹਦੇ ਨਾਲ ਪਾਉਣੀ ਆ ਫਿਰ ਚਮਚੇ ਨਾਲ। ਦੇਖਦੀ ਹਾਂ ਆਲੇ ਦੁਆਲੇ ਲਿਬੜ ਜੂ। ਇਹ ਪਾ ਕੇ ਦੇਣਾ ਬੇਟੇ ਨੂੰ, ਬੇਟਾ ਲੈ ਕੇ ਜਾਊਗਾ। ਤੇ ਫਿਰ ਦੇਖਾਂ, ਕੜਛੀ ਨਾਲ ਪਾ ਕੇ ਫਰਿੱਜ 'ਚ ਰੱਖ ਦੇਣੀ ਆ। ਤੇ ਲੋ ਜੀ, ਪੰਜੀਰੀ ਪਾਤੀ ਸੀਗੀ ਲਿਫਾਫੇ 'ਚ ਆਪਾਂ ਨੇ, ਲਿਫਾਫੇ 'ਚ ਪਾ ਕੇ ਲਾ ਦੇਣੀ ਆ ਫਰਿੱਜ 'ਚ ਇਹ ਵੀ, ਤੇ ਠੰਡੀ ਹੋ ਫਿਰ ਬਚ ਗਈ। ਆਹ ਤਾਂ ਭਾਂਡੇ 'ਚ ਪਾ ਲੈਣੀ, ਉੱਥੇ ਉਹਦੇ 'ਚ ਪਏ ਨੇ। ਬੜੇ ਢੋਲ 'ਚ ਹੀ ਪਾ ਦੇ, ਇਹ 'ਚ ਘੱਟ ਪੈਣਗੇ, ਇਹ 'ਚ ਪੈ ਜਾਣਗੇ। ਬੜੇ ਢੋਲ 'ਚ ਉੱਪਰ ਦੀ ਢੱਕਣ ਲੱਗਦਾ, ਇਹਦੇ ਹੀ ਉਲਟ ਲੱਗਦਾ। ਚਲ, ਇਹਦਾ ਢੱਕਣ।
ਇਹ ਸਾਥ ਐਂ ਰੱਖ ਦੀ ਫਿਰ। ਜਿੱਥੋਂ ਕੱਢਿਆ ਉੱਥੇ ਰੱਖਾਂ, ਕੋਈ ਰੱਖਦਾ ਐਵੇਂ?
ਹਾਂ।
ਐਵੇਂ ਰੱਖ ਦਿੰਦਾ ਉੱਥੇ, ਫਿਰ ਉਹ 'ਚ ਪਾ ਲਾਂਗੇ, ਜਿਹੜੇ ਜਾਣਾ ਹੁੰਦਾ ਜੀ। ਆਹ ਹਲੇ ਪਿਆ, ਮੈਂ ਕਿਹਾ ਜਦੋਂ ਕਾਹਨੂੰ ਬਸ।
ਚਲ, ਆਹ ਤਾਂ ਹੇਠਾਂ ਰੱਖ ਲੂੰਗੀ, ਆਹ ਡੱਬਾ ਤਾਂ।
ਟੁੱਟ ਨਾ ਜਾਵੇ ਉੱਥੇ ਘਰ ਹੀ ਬੰਦ।
ਲੋ ਜੀ, ਉਹ ਚੌਲ ਕਟਾ ਕੇ ਲਿਆਏ ਸੀਗੇ, ਉਹ ਵੀ ਪਾਏ ਸੀਗੇ, ਇੱਕ ਪੀਪਾ ਭਰ ਲਿਆ, ਇੱਕ ਛੋਟੇ ਡੱਬੇ 'ਚ ਪਾ ਲਏ, 2 ਵਾਲਾ ਕਿਲੋ ਵਾਲਾ, ਉਹ ਰੱਖ ਲੈਣੇ ਨੀਚੇ ਹੀ, ਕਰੇ ਜਾਂਦੇ ਨੇ ਹਨਾ, ਕਦੇ ਬਣਾ ਲਾਂਗੇ। ਤੇ ਇੱਕ ਲਿਫਾਫੇ 'ਚ ਬੇਟੇ ਨੂੰ ਪਾਏ ਨੇ, ਉਹ ਲੈ ਕੇ ਜਾਊਗਾ ਤੇ ਉੱਥੇ ਬਣਾ ਲੈਂਦੇ ਨੇ ਕਈ ਵਾਰੀ ਬੱਚੇ। ਤੇ ਇੱਧਰ ਲਾਉਂਦੀ ਸੀਗੀ ਮੈਂ ਮਿੱਸੀਆਂ ਰੋਟੀਆਂ ਅੱਜ ਹਨਾ, ਤੇ ਧੂੰਆਂ ਮੈਂ ਟਾਕੀ ਖੋਲ੍ਹ ਲਈ ਸੀਗੀ। ਬੇਟੇ ਦਾ ਸਮਾਨ ਪਾ ਕੇ ਰੱਖਦੀ ਹਾਂ ਅੱਜ, ਸਵੇਰੇ ਫਿਰ ਕੰਮ ਘੱਟ ਜਾਂਦਾ ਮੇਰਾ। ਕੁਛ ਰਾਤ ਪਾਤਾ ਸੀਗਾ, ਪੰਜੀਰੀ ਮੈਂ ਬਣਾ ਲਈ, ਬਣਾ ਕੇ ਫਿਰ ਮੈਂ ਕਿਹਾ ਰਹਿਣ ਦੇ, ਫਰਿੱਜ 'ਚ ਰੱਖ ਦੇਣੀ ਆ, ਇਹ ਕਿਹੜਾ ਖਰਾਬ ਹੁੰਦੀ ਆ, ਹੁਣ ਥੋੜ੍ਹੀ ਜਿਹੀ ਗਰਮੀ ਓ ਆ ਹਲੇ, ਫੇਰ ਲੈ ਜੀ। ਤੇ ਹੁਣ ਇਹਨੂੰ ਬਿਸਕੁਟ ਲਿਆਉਣੇ ਨੇ, ਇਹ ਜਾਣਗੇ ਹੁਣ 9-10 ਵਜੇ, ਤੇ ਫਿਰ ਲਿਆਉਣਗੇ ਚੱਕ ਕੇ, ਫਿਰ ਬਿਸਕੁਟ ਲੈ ਜੂਗਾ। ਹੁਣ ਬਿਸਕੁਟ ਖਾ ਲਿਆ ਕਰਨਗੇ ਇਹ। ਤੇ ਹੋਰ ਬੱਚੇ ਨੇ ਤਿੰਨ ਉੱਥੇ। ਤੇ ਪੰਜੀਰੀ ਫਿਰ ਮੈਂ ਕਿਹਾ ਛੱਡ ਪਰੇ, ਜੇ ਬਿਸਕੁਟ ਬਣ ਗਏ ਨਾ, ਬਿਸਕੁਟ ਇਹ ਲੈ ਜੀਂ, ਬਣਾ ਦਾਂਗਾ ਭਾਈ ਕਹਿੰਦਾ। ਮੈਂ ਤਾਂ ਬਣਾਈ ਸੀਗੀ ਪੰਜੀਰੀ, ਵੀ ਲੈ ਜੂਗਾ ਜਵਾਕ, ਖਾਈ ਜਾਂਦੀ ਆ ਹਨਾ ਵੇਲੇ ਕੁਵੇਲੇ, ਤੇ ਭੁੱਖ ਲੱਗਦੀ ਆ।
ਰੋਟੀ ਤਾਂ ਇਹਨੂੰ ਬਣਾਉਣੀ ਨਹੀਂ ਆਉਂਦੀ ਵੈਸੇ, ਹੁਣ ਦੂਜੇ ਮੁੰਡੇ ਹੈਗੇ ਨਾਲ, ਉਹ ਬਣਾ ਲੈਂਦੇ ਨੇ, ਚਲੋ ਰਲ ਮਿਲ ਕੇ। ਅਤੇ ਫਿਰ ਮੈਂ ਕਿਹਾ ਬਿਸਕੁਟ ਲੈ ਜਾ ਫਿਰ, ਹੈ ਨਾ, ਚਾਹ ਨਾਲ ਖਾਏ ਜਾਂਦੇ ਨੇ, ਨਾਲੇ ਉਹ ਖਾ ਲੈਣਗੇ ਨਾਲੇ ਇਹ। ਅਤੇ ਅੱਜ ਦੇ ਆਉਣਗੇ, ਕਿਹਾ ਸੀਗਾ ਵੈਸੇ ਤਾਂ ਭਾਈ ਨੂੰ ਵੀ 10 ਵਜੇ ਨੂੰ ਬਣਾ ਦੀ ਸਾਡੇ, ਹੋਰ ਦੇ ਫੇਰ ਬਣਾ ਦੀ, ਸਾਡੇ ਪਹਿਲਾਂ ਬਣਾ ਦੀ, ਹੈ ਨਾ। ਫਿਰ ਇਹਨੇ ਜਾਣਾ 12-1 ਵਜੇ ਜਾਣਾ, ਲਿਆਵਾਂਗੇ, ਪੈਕ ਵੀ ਕਰਾਂਗੇ, ਡੱਬੇ ਡੁੱਬੇ 'ਚ ਪਾ ਕੇ ਸਮਾਨ ਪੈਕ ਕਰਨਾ ਵੀ ਘਰੋਂ 12 ਵਜੇ ਤੁਰੂ ਇਹ, ਤਾਂ ਪਾਈ ਜਾਣਗੇ। ਲਓ ਜੀ, ਫਿਰ ਮੈਂ ਕਿਹਾ ਅੱਜ ਰੋਟੀਆਂ ਲਾ ਲਾਂ ਮਿੱਸੀਆਂ, ਮੂੰਗੀ ਦੀ ਦਾਲ ਨਾਲ ਵਧੀਆ ਲੱਗਦੀਆਂ ਨੇ, ਹੈ ਨਾ। ਅਤੇ ਰਾੜ ਰਾੜ ਕੇ ਮੈਂ ਬਣਾ ਰਹੀ ਸੀ, ਪੇੜੇ ਕਰ ਲਏ ਸੀ ਪੰਜ ਸੱਤ ਜਿਹੜੇ ਖਾਣੇ ਨੇ। ਅਤੇ ਚਲੋ ਜੀ, ਅਤੇ ਹੁਣ ਪਹਿਲਾਂ ਮੈਂ ਰੋਟੀ ਲਾ ਲਾਂ। ਰੋਟੀਆਂ ਲਾ ਕੇ ਮਿੱਸੀਆਂ ਮੈਂ ਘਿਓ ਲਾ ਲੈਣੀ ਆ। ਘਿਓ ਲਾ ਕੇ ਲੋਈਆ ਪੇੜੇ ਮੈਂ ਪਹਿਲਾਂ ਕਰਕੇ ਰੱਖ ਲਏ। ਆਟਾ ਮੈਂ ਥੋੜ੍ਹਾ ਜਿਹਾ ਪਤਲਾ ਜਿਹਾ ਹੀ ਰੱਖਦੀ ਹਾਂ, ਕੈੜੇ ਤੋਂ ਮੇਰੇ ਤੋਂ ਨਹੀਂ ਪੱਕਦੀਆਂ। ਇਹ ਦੇਖੋ ਫਿਰ, ਪਤਲਾ ਆਟਾ ਹੋਵੇ 2 ਮਿੰਟ 'ਚ ਪੱਕ ਜਾਂਦੀਆਂ ਨੇ, ਫਟਾਫਟ ਵੱਧਦੀਆਂ ਨੇ। ਅਤੇ ਚਲੋ ਜੀ, ਲਾ ਕੇ ਪੰਜ ਸੱਤ ਰੋਟੀਆਂ, ਫਿਰ ਮੇਰੀਆਂ ਮਾਣੂਆਂ ਵੀ ਨੇ ਦੋ ਚਾਰ, ਉਹਨਾਂ ਨੂੰ ਵੀ ਪਾ ਦੇਣੀ। ਇੱਧਰ ਡੌਗੀ ਆ ਜਾਂਦੇ ਨੇ, ਉਹਨਾਂ ਨੂੰ ਵੀ ਪਾ ਦੇਣੀ ਆ। ਫਿਰ ਮੈਂ ਵੱਧ ਹੀ ਲਾ ਲੈਣੀ ਆ, ਦੋ ਚਾਰ ਤੋਂ ਤਾਂ ਵੱਧ ਹੀ ਲਾ ਲੈਣੀ ਆ। ਅਤੇ ਫਿਰ ਇੱਧਰ ਮਾਣੂਆਂ ਨੂੰ, ਡੌਗੀਆਂ ਨੂੰ ਪਾਈਆਂ ਜਾਂਦੀਆਂ ਨੇ, ਹੈ ਨਾ। ਚਲੋ ਜਾਨਵਰ ਪਸ਼ੂ ਨੇ, ਪੰਛੀ ਇੱਧਰ ਆ ਜਾਂਦੇ ਨੇ, ਇਹ ਵੀ ਭੁੱਖੇ ਤਿਹਾਏ ਨੇ ਵਿਚਾਰੇ, ਕਿੱਥੇ ਜਾਣ, ਹੈ ਨਾ। ਚਲੋ ਜੀ, ਫਿਰ ਮੈਂ ਰਾਹ ਕੇ ਰੋਟੀ ਫਿਰ ਕਰਦੇ ਹਾਂ ਹੋਰ ਕੰਮ, ਦਿਖਾਉਂਦੀ ਹਾਂ ਤੁਹਾਨੂੰ। ਅਤੇ ਚਲੋ ਫਿਰ ਤਾਂ ਮੱਕੀ ਦੀਆਂ ਰੋਟੀਆਂ ਲਾਇਆ ਕਰਾਂਗੇ, ਥੋੜ੍ਹੇ ਦਿਨ ਨੇ ਹੁਣ ਤਾਂ। ਨੀਰੀ ਮੱਕੀ ਦੀਆਂ ਵਧੀਆ ਲੱਗਦੀਆਂ ਨੇ, ਦੋ ਚਾਰ ਇਹਨਾਂ ਨੂੰ ਨੰਨੇ ਮੁੰਨਿਆਂ ਨੂੰ ਮੈਂ ਹੁਣ ਲਾ ਦੂੰਗੀ, ਰੋਟੀਆਂ ਪਾ ਦੂੰਗੀ। ਨਹੀਂ ਨਾ ਫਿਰ ਇਹ ਟਾਕੀ 'ਚ ਆ ਕੇ ਬਹਿ ਜਾਂਦੀ ਆ ਮਾਣੋ ਤਾਂ ਇੱਧਰ। ਸਵੇਰੀਓਂ ਟਾਕੀ 'ਚ ਬਹਿ ਜਾਂਦੀ ਆ, ਜਦੋਂ ਦਰਵਾਜ਼ਾ ਖੋਲ੍ਹਦੇ ਆ ਫਿਰ ਗੇਟ 'ਚ ਵਗ ਜਾਂਦੀ ਆ, ਨਹੀਂ ਰਸੋਈ 'ਚ ਇਹਨੂੰ ਪਤਾ ਵੀ ਉਰੇ ਹੁੰਦੀ ਆ, ਇਹ ਚਾਹ ਕਰਦੀ ਆ ਅਤੇ ਟਾਕੀ 'ਚ ਬਹਿ ਜਾਂਦੀ ਆ। ਅਤੇ ਨਾਲੇ ਫਿਰ ਦੁੱਧ ਪਾਉਂਦੇ ਆ। ਲਓ ਜੀ, ਰੋਟੀ ਲਾ ਤੀ, ਚੋਪੜਦੀ ਆਪਾਂ ਰੋਟੀਆਂ। ਰੋਟੀਆਂ ਮੈਂ ਗੈਸ 'ਤੇ ਰੱਖ ਲਈਆਂ ਸੀਗੀਆਂ ਪਹਿਲਾਂ, ਫਿਰ ਮੈਂ ਕਿਹਾ ਇਕੱਠੀਆਂ ਚੋਪੜ ਦੂੰ। ਦੋ ਚੁੱਲ੍ਹੇ ਚਲਾ ਲਏ ਸੀਗੇ, ਦੋ 'ਤੇ ਫਟਾਫਟ ਰਾੜ ਲਈਆਂ ਮੈਂ, ਹੈ ਨਾ। ਦੋ 'ਤੇ ਪਰ ਰਾੜ ਤਾਂ ਰਹਿੰਦੀ ਹਾਂ, ਜ਼ਿਆਦਾ ਰੜ ਜਾਂਦੀਆਂ ਨੇ। ਲਓ ਜੀ, ਰੋਟੀ ਲਾ ਤੀ, ਰੋਟੀ ਲਾ ਕੇ ਡੱਬੇ 'ਚ ਪਾ ਤੀ, ਸਮਾਰ ਕੇ ਗੈਸ ਸਾਫ਼ ਕਰਤਾ, ਗੈਸ ਸਾਫ਼ ਕਰਤਾ। ਅਤੇ ਇੱਧਰ ਆਪਾਂ ਲਗਾਉਂਦੇ ਸੀਗੇ ਤੜਕਾ। ਮਸਾਲਾ ਤਾਂ ਇਹ ਵੈਸੇ ਭੁੱਜ ਗਿਆ, ਮੈਂ ਬੰਦ ਕਰਤੀ ਸੀਗੀ, ਮੈਂ ਬੰਦ ਕਰਤਾ ਸੀਗਾ, ਬੇਟਾ ਪਿਆ ਸੀਗਾ ਹਲੇ, ਸੀਟੀਆਂ ਮਾਰੂ, ਭਿਉਂ ਕੇ ਰੱਖਤੀ ਸੀਗੀ ਮੈਂ ਦਾਲ। ਇਹ ਦੇਖੋ, ਧੋ ਕੇ ਸਮਾਰ ਕੇ ਭਿਉਂ ਕੇ ਰੱਖਤੀ, ਇਹਦੇ ਵਿੱਚ ਪਾ ਦੇਣੀ ਆ। ਹੁਣ ਪਾ ਕੇ, ਪਾਣੀ ਪਾ ਕੇ ਰੱਖ ਦੇਣੀ ਆ, ਫਿਰ ਸੀਟੀ ਮਰਵਾਉਂਗੀ ਫਿਰ। ਚਲੋ ਜੀ, ਪਾ ਦਾਂ।
ਤੇ ਲੋ ਜੀ, ਇੱਧਰ ਬੇਟੇ ਦਾ ਸਮਾਨ ਪੈਕ ਕਰਤਾ, ਬੈਗ 'ਚ ਪਾਤਾ ਚੌਲ ਤੇ ਆਟਾ ਪਾਤਾ, ਬਿਸਕੁਟ ਕਰਾ ਲਿਆਂਦੇ, ਝੋਲੇ 'ਚ ਪਾ ਲਿਆਏ ਤੇ ਫਿਰ ਮੈਂ ਪੀਪੇ 'ਚ ਪਾਤੇ। ਝੋਲੇ 'ਚ ਤਾਂ ਲੋਟ ਨਹੀਂ ਆਉਣਾ ਕੰਮ, ਫੁੱਟ ਫੱਟ ਜਾਣਗੇ ਹੈ ਨਾ ਜਦੋਂ ਜਾਊਗਾ ਲੈ ਕੇ। ਫਿਰ ਪੀਪੇ 'ਚ ਪਾ ਕੇ ਪੀਪਾ ਝੋਲੇ 'ਚ ਪਾ ਦੇਣੀ ਆ ਤੇ ਫੜ ਕੇ ਲੈ ਜੂਗਾ, ਨਾਲ ਸੁਖਾਲਾ ਰਹੂਗਾ ਫੜ ਕੇ, ਟੁੱਟਣ ਤੋਂ ਡਰ ਨਹੀਂ ਰਹੂਗਾ। ਚਲੋ ਖਾ ਲੈਣਗੇ ਬੱਚੇ। ਇੱਕ ਬੈਗ ਹੋ ਗਿਆ ਇਹਦੇ ਕੱਪੜੇ, ਇੱਕ ਬੈਗ 'ਚ ਆਟਾ ਚੌਲ ਪਾਤੇ, ਸਮਾਨ ਪੈਕ ਕਰਤਾ ਇਹਦਾ। ਤੇ ਚਲੋ ਜੀ, ਕੰਮ ਨਿਬੇੜਤਾ ਮੈਂ। ਫਿਰ ਜਿਹੜਾ ਰਾਤ ਨੂੰ ਇੱਕ ਦਿਨ ਪਹਿਲਾਂ ਹੀ ਕੰਮ ਨਿਬੜ ਜਾਵੇ ਵਧੀਆ, ਫਿਰ ਸਵੇਰੇ ਸਵੇਰੇ ਤਾਂ ਛੇਤੀ ਛੇਤੀ ਹੋ ਜਾਂਦੀ, ਆਹ ਨਹੀਂ ਪਾਇਆ, ਆਹ ਨਹੀਂ, ਕਈ ਵਾਰੀ ਭੁੱਲ ਵੀ ਜਾਂਦੇ ਹਾਂ। ਚਲੋ ਜੀ, ਕੱਪੜੇ ਮੈਂ ਕੱਲ੍ਹ ਧੋਤੇ ਸੀਗੇ, ਪਾ ਕੇ ਸਮਾਨ ਹੁਣ ਚੱਲੇ ਫਿਰ ਆਪਣਾ। ਤੇ ਮੈਂ ਤਾਂ ਗੱਠ ਦਿੱਤੀ ਝੋਲੇ ਨੂੰ ਪਾ ਕੇ। ਅੱਧਾ ਕਰਦੀ ਇਹਨੂੰ ਗੱਠ ਦੁਬਾਰਾ ਇੱਕ ਹੋਰ ਦੇਣੀ ਆ, ਦੇ ਲਾ ਉੱਥੇ ਖੋਲ੍ਹ ਲਈ।
ਉਹ 'ਚ ਕੀ ਆ?
ਇਹਦੇ ਗੱਠ ਨਹੀਂ ਹਾਈ ਓਟਸ। ਤੇ ਸਰਦਾਰ ਸਾਹਿਬ ਜੀ ਕਹਿੰਦੇ ਮੈਂ ਦਿੰਨਾ ਗੱਠ, ਤੁਹਾਨੂੰ ਨਹੀਂ ਦੇਣੀ ਆਉਂਦੀ। ਅਸੀਂ ਕਿਹਾ ਚੱਲ ਭਾਈ ਦੇ ਦੇ, ਤੂੰ ਗੱਠਾਂ ਦੇ ਦੇ, ਤੈਨੂੰ ਜ਼ਿਆਦਾ ਆਉਂਦੀਆਂ ਨੇ, ਸਾਨੂੰ ਕੀ ਪਤਾ ਮਾਂ ਪੁੱਤਾਂ ਨੂੰ। ਤੁਸੀਂ ਗੱਠਾਂ ਦਿੰਦੇ ਰਹਿੰਦੇ ਹੋ ਨਾ ਫਿਰ ਤੂੜੀ ਵਾਲੀਆਂ ਪੰਡਾਂ ਨੂੰ, ਇਹਨਾਂ ਦਾ ਐਕਸਪੀਰੀਅੰਸ ਹੈ ਨਾ। ਚਲੋ ਲੈ ਕੇ ਚੱਲੇ ਬੈਗ, ਦੇ ਕੇ ਗੱਠਾਂ। ਇੱਧਰ ਆਪਾਂ ਨੇ ਦਾਲ ਬਣਾ ਲਈ ਸੀਗੀ ਮੂੰਗੀ ਦੀ। ਮੂੰਗੀ ਦੀ ਬਣਾ ਕੇ ਬੇਟਾ ਤਾਂ ਚਲਿਆ ਗਿਆ, ਹੁਣ ਆਪਾਂ ਪਾਉਂਦੇ ਹਾਂ ਦਾਲ ਤੇ ਰੋਟੀ ਪਾਣੀ ਖਾਂਦੇ ਹਾਂ। ਤੇ ਪਾ ਲਈ ਬਾਟੀ 'ਚ ਤੇ ਕੌਲੇ 'ਚ। ਹੁਣ ਆਪਾਂ ਸ਼ਾਮ ਦੀ ਰੋਟੀ ਪਾਣੀ ਖਾਂਦੇ ਹਾਂ। ਬੇਟਾ ਤਾਂ ਚਲਿਆ ਗਿਆ ਸੀਗਾ 12 ਵਜੇ, ਗੱਡੀ 'ਚ ਛੱਡਿਆ ਚਲੋ। ਤੇ ਹੁਣ ਆਪਾਂ ਸ਼ਾਮ ਦੀ ਰੋਟੀ ਖਾਂਦੇ ਹਾਂ। ਫਿਰ ਮੇਰਾ